ਸੱਤਾ ਦੀ ਤਾਕਤ ਬੇਸ਼ੱਕ ਵਕਤੀ ਹੁੰਦੀ ਆ, ਪਰ ਸੱਤਾ ਦੇ ਨਸ਼ੇ ਵਿੱਚ ਬਹੁਤ ਸਾਰੇ ਬੰਦੇ ਕਈ ਵਾਰ ਅਜਿਹੀ ਗਲਤੀ ਕਰ ਬਹਿੰਦੇ ਨੇ ਕਿ ਉਹਨਾਂ ਨੂੰ ਪੀੜ੍ਹੀ ਦਰ ਪੀੜ੍ਹੀ ਪਛਤਾਉਣਾ ਪੈਂਦਾ ਏ। ਸੋ ਜਿਨ੍ਹਾਂ ਨੂੰ ਵੀ ਸੱਤਾ ਦੀ ਚਾਬੀ ਮਿਲੀ ਹੋਈ ਆ, ਜਿਨ੍ਹਾਂ ਨੂੰ ਵੀ ਸੱਤਾ ਦੀ ਕੁਰਸੀ ਮਿਲੀ ਹੋਈ ਆ, ਜਿਨ੍ਹਾਂ ਨੂੰ ਵੀ ਇਹ ਸੱਤਾ ਦੀਆਂ ਮਲਾਈਆਂ ਖਾਣ ਨੂੰ ਮਿਲੀਆਂ ਹੋਈਆਂ, ਭਰਾਵੋ ਬੇਨਤੀ ਆ, ਹੰਕਾਰ ਨਾ ਕਰਿਆ ਕਰੋ, ਹੰਕਾਰ ਨਾ ਕਰਿਆ ਕਰੋ। ਇਹ ਬਹੁਤ ਵਕਤੀ ਏ। ਇਹ ਕੁਰਸੀਆਂ ਤੁਹਾਨੂੰ ਲੋਕਾਂ ਨੇ ਦਿੱਤੀਆਂ ਹੋਈਆਂ ਨੇ, ਇਹ ਤਾਕਤ ਤੁਹਾਨੂੰ ਲੋਕਾਂ ਨੇ ਦਿੱਤੀ ਹੋਈ ਆ। ਇਹ ਜਿਹੜੀ ਤੁਹਾਡੇ ਹਰੇ ਪੈੱਨ, ਕਾਲੇ ਪੈੱਨ, ਜਿਹੜੀਆਂ ਪੈੱਨਾਂ ਨੇ ਤੁਸੀਂ ਗੱਲ ਕਰਦੇ ਨੇ, ਇਹ ਵੀ ਤੁਹਾਨੂੰ ਲੋਕਾਂ ਨੇ ਦਿੱਤੇ ਹੋਏ ਨੇ। ਤੁਸੀਂ ਲੋਕਾਂ ਦੀ ਤਾਕਤ, ਲੋਕਾਂ ਦੀ ਜਿਹੜੀ ਸ਼ਕਤੀ ਆ, ਲੋਕਾਂ ਦੀ ਆਵਾਜ਼ ਦੀ ਤਾਕਤ ਸ਼ਾਇਦ ਨਹੀਂ ਜਾਣਦੇ, ਪਰ ਮੈਨੂੰ ਲੱਗਦਾ ਹੁਣ ਜਿਹੜੀਆਂ ਨੇਪਾਲ ਦੇ ਵਿੱਚ ਘਟਨਾਵਾਂ ਵਾਪਰੀਆਂ, ਉਦੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਗਿਆ ਹੋਊਗਾ। ਕਿਵੇਂ ਉੱਥੋਂ ਦੇ ਮੰਤਰੀਆਂ ਨੂੰ ਭਜਾ ਭਜਾ ਕੇ ਕੁੱਟਿਆ ਗਿਆ, ਕਿਵੇਂ ਉਹਨਾਂ ਨੂੰ ਨੰਗੇ ਕਰ ਕਰਕੇ ਕੁੱਟਿਆ ਗਿਆ, ਕਿਵੇਂ ਉਹਨਾਂ ਦੇ ਕੱਪੜੇ ਲਾਹ ਕੇ ਪਾੜ ਕੇ ਸੁੱਟ ਦਿੱਤੇ, ਕਿਵੇਂ ਉਹਨਾਂ ਦੇ ਘਰਾਂ ਨੂੰ ਅੱਗ ਲਾਤੀ, ਕਿਵੇਂ ਉਹਨਾਂ ਦੀਆਂ ਗੱਡੀਆਂ, ਮਹਿਲ, ਸਾਰਾ ਕੁਝ ਤਹਿਸ ਨਹਿਸ ਹੋ ਗਿਆ। ਔਰ ਸਭ ਤੋਂ ਵੱਡੀ ਗੱਲ, ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋ ਗਿਆ। ਅਸੀਂ ਹਿੰਸਾ ਦੇ ਵਿਰੁੱਧ ਹਾਂ, ਪਰ ਫਿਰ ਵੀ ਪੂਰਾ ਸੰਸਾਰ ਕਿਤੇ ਨਾ ਕਿਤੇ ਇਹ ਕਹਿੰਦਾ ਨਜ਼ਰ ਆਉਂਦਾ ਏ ਕਿ ਜਦੋਂ ਲੋਕਾਂ ਨਾਲ ਧੱਕਾ ਕਰੋਗੇ, ਜਦੋਂ ਲੋਕਾਂ ਦੀ ਆਵਾਜ਼, ਹੱਕੀ ਆਵਾਜ਼ ਦੱਬਣ ਦੀ ਕੋਸ਼ਿਸ਼ ਕਰੋਗੇ, ਤਾਂ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਇੱਕਣਾ ਲਾਵਾ ਬਣ ਕੇ ਫਟਦੀ ਆ। ਲੋਕਾਂ ਦਾ ਜਿਹੜਾ ਗੁੱਸਾ ਉਹ ਧਰਤੀ 'ਚੋਂ ਨਿਕਲਣ ਵਾਲੇ ਗਰਮ ਲਾਵੇ ਵਾਂਗੂ ਇਸ ਤਰ੍ਹਾਂ ਉੱਭਰਦਾ ਏ ਕਿ ਆਲੇ ਦੁਆਲੇ ਜਿਹਨੇ ਵੀ, ਜਦੋਂ ਵੀ ਉਹਨੇ, ਜਿਸ ਇਨਸਾਨ ਨੇ ਲੋਕਾਂ ਨੂੰ ਤੰਗ ਕੀਤਾ, ਪਰੇਸ਼ਾਨ ਕੀਤਾ, ਉਹ ਸਾਰਿਆਂ ਨੂੰ ਸਾੜ ਕੇ ਤਬਾਹ ਕਰ ਦਿੰਦਾ ਏ। ਸੋ ਬੇਨਤੀ ਆ ਤੁਹਾਨੂੰ, ਹਲੇ ਵੀ ਡੁੱਲ੍ਹੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਮੈਂ ਸਾਰੇ ਸਿਆਸੀ ਲਾਣੇ ਦੀ ਗੱਲ ਕਰਦਾ ਏ, ਜਿਹੜੇ ਵੀ ਸੱਤਾ ਭੋਗੀ ਆ ਜਾਂ ਭੋਗ ਰਹੇ ਨੇ ਜਾਂ ਭੋਗਣਾ ਚਾਹੁੰਦੇ ਨੇ। ਪਲ ਦੋ ਪਲ ਦੀ, ਕੁਛ ਚਿਰ ਦੀ, ਸਾਲ ਦੀ, 2 ਸਾਲ ਦੀ ਇਹ ਕੁਰਸੀਆਂ, ਮੈਂ ਅਕਸਰ ਕਹਿਣਾ ਹੁੰਦਾ ਏ, ਸਤਿ ਸ੍ਰੀ ਅਕਾਲ ਬੁਲਾਉਣ ਤੇ ਸਤਿ ਸ੍ਰੀ ਅਕਾਲ ਬੁਲਵਾਉਣ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਏ। ਜੇ ਅੱਜ ਲੋਕ ਤੁਹਾਨੂੰ ਸਲੂਟ ਕਰਦੇ ਨੇ, ਤੁਹਾਡੀ ਕੁਰਸੀ ਨੂੰ ਕਰਦੇ ਨੇ, ਨਾ ਕਿ ਤੁਹਾਨੂੰ ਕਰਦੇ ਨੇ। ਜੇ ਅੱਜ ਲੋਕ ਤੁਹਾਤੋਂ ਡਰਦੇ ਨੇ, ਤਾਂ ਤੁਹਾਡੀ ਕੁਰਸੀ ਤੋਂ ਡਰਦੇ ਨੇ, ਨਾ ਕਿ ਤੁਹਾਤੋਂ ਡਰਦੇ ਨੇ। ਜਿਸ ਦਿਨ ਇਹ ਕੁਰਸੀ ਤੁਹਾਤੋਂ ਤੁਹਾਡੀ ਖੁੱਸ ਗਈ, ਇੱਕ ਮੇਰੀ ਗੱਲ ਯਾਦ ਰੱਖਿਓ, ਤੁਹਾਨੂੰ ਕਿਸੇ ਨੇ ਸਾਈਕਲ ਤੇ ਨਹੀਂ ਬਿਠਾਲਣਾ ਤੁਰੇ ਜਾਂਦੇ ਨੂੰ। ਸੋ ਬੇਨਤੀ ਆ, ਕਹਿੰਦੇ ਆ ਵੀ ਕਿਸੇ ਨੂੰ ਕੋਈ ਚੀਜ਼ ਲੱਭ ਗਈ, ਆਪਾਂ ਉਹਦੀ ਦੁਕਾਨ ਨਹੀਂ ਖੋਲ੍ਹ ਸਕਦੇ। ਪਲ ਦੋ ਪਲ ਦੀਆਂ ਗੱਲਾਂ ਹੁੰਦੀਆਂ ਨੇ। ਕੁਛ 5 ਸਾਲ ਨੂੰ ਮੈਂ ਤਾਂ ਪਲ ਦੋ ਪਲ 'ਚ ਲਊਂਗਾ। ਆਹ ਮੌਜੂਦਾ ਸਰਕਾਰ ਦੀ ਵੀ ਗੱਲ ਕਰੀ ਤਾਂ ਲਾ ਲਓ, 3.75 ਸਾਲ ਦੇ ਕਰੀਬ ਹੋ ਗਏ, ਸਿਰਫ ਸਵਾ ਸਾਲ ਬਾਕੀ ਆ। ਸਵਾ ਸਾਲ ਤੋਂ ਪਹਿਲਾਂ 6 ਮਹੀਨੇ ਹੋਰ ਲਾ ਲਓ, ਉਹ ਤੋਂ ਪਹਿਲਾਂ ਅਫਸਰਸ਼ਾਹੀ ਵੀ ਬਦਲ ਜਾਂਦੀ ਆ। ਸੋ ਬੇਨਤੀ ਆ, ਜਿਹੜਾ ਬੰਦਾ ਵੀ ਸੱਤਾ ਦੀ ਤਾਕਤ ਦੀ ਨਸ਼ੇ ਦੀ ਦੁਰਵਰਤੋਂ ਕਰਦਾ ਏ, ਉਹਨੂੰ ਇਹ ਭੁਗਤਣੀ ਪੈਣੀ ਆ।